ਕੀ ਕਰਨਾ?
ਬਸ। ਇਹ ਆਪਣੀ ਜੀ ਮੈਟਲ ਕੁੜੀ ਜੀ, ਪਹਿਲਾਂ ਤਾਂ ਇਹ ਲੜਾਕੋ ਵਾਲੀ ਆ ਹਨਾ, ਫਿਰ ਇਹ ਦੂਜੀ ਹੁਣ ਇਹ ਮੈਟਲ ਵਾਲੇ ਕੰਮ ਵੀ ਕਰਨ ਲੱਗ ਗਈ। ਮੈਟਲ ਵੀ ਆ, ਹੱਸਦੀ ਤੇ।
ਮੈਟਲ ਨਾ ਬਈ। ਜੋ ਤੂੰ ਮੈਨੂੰ ਮੈਟਲ ਕਹਿੰਦੀ ਆ ਤੇਰੀ ਮੰਮੀ ਬਈ।
ਆਪਣੀ ਮੈਟਲ ਕੁੜੀ ਲਾਈ ਬੈਠੀ ਆ ਕੱਪੜਿਆਂ ਦੀ ਸੇਲ।
ਲੈਣੇ ਆ ਤਾਂ ਗੱਲ।
ਕੱਪੜੇ ਆਪਣੇ ਹੋ ਰਹੇ ਨੇ ਕਿ ਬਾਹਲੇ ਤੇ ਕੁੜੀ ਕਹਿੰਦੀ ਆਪਾਂ ਸੇਲ ਲਾ ਲਈਏ।
50 ਰੁਪਏ ਸੂਟ ਆ, ਲੈ ਜਾ ਸੂਟ ਆ ਸੂਟਾਂ ਦੀ।
50 ਰੁਪਏ ਸੇਲ ਲਾਈ ਆ ਸੂਟ ਦੀ।
ਹਨਾ ਵੀ ਜੋਤ, ਤੇਰੇ ਵਾਲੇ ਨਹੀਂ ਹੈਗੇ ਭੈਣੇ ਤੇਜੋ। ਚੰਗਾ।
ਤੇਜੋ ਭੈਣ ਆ ਗਈ ਦੇਖਣ।
ਤੇਰੇ ਵਾਲੇ ਸੂਟ ਹੈ ਨਹੀਂ ਭੈਣੇ ਮੇਰੇ ਕੋਲੇ।
ਵੱਡੇ ਨੇ ਜਦ ਮੰਮੀ ਵਾਸਤੇ, ਜਦ ਪਿਓ ਵਾਸਤੇ ਲਿਜਾਣੇ ਤਾਂ ਲੈ ਜਾ।
ਤੇਰੀ ਮੰਮੀ ਟੌਪਸ ਨੇ, ਟੌਪਸ ਤਾਂ ਮੇਰੇ ਕੋਲੇ ਹੈ ਨਹੀਂ, ਮੈਂ ਲਾਈ ਨਹੀਂ ਟੌਪਸਾਂ ਦੀ ਰੇਹੜੀ ਤਾਂ। ਇੱਥੇ ਲਾਊਗੀ, ਇੱਥੇ ਹੀ ਲੱਗ ਜਾਂਦੇ ਆ, ਕੰਨ 'ਚ ਹੀ ਲੱਗ ਜਾਂਦੇ ਆ।
ਤੇ ਆ ਕੱਲ੍ਹ ਤੋੜ ਲਿਆ ਛੋਟਾ ਮੁੰਡਾ ਪੈਰ ਜਾ ਉਹਦਾ ਸਕੂਟਰੀ ਦਾ। ਤੇ ਨਿਸ਼ਕਾਨ ਹੀ ਕਰਦੇ ਨੇ ਇਹ ਲੈਣਾ। ਕੰਮ ਤਾਂ ਇਹਨਾਂ ਨੇ ਕੀ ਕਰਨਾ ਸੀ ਕੋਈ। ਆਪਣੇ ਭਾਂਡਿਆਂ ਦਾ ਲੱਗਿਆ ਪਿਆ ਹਜੇ ਬਾਜ਼ਾਰ। ਭਾਂਡਿਆਂ ਦਾ ਮੈਂ ਭਰਿਆ ਹੀ ਬੱਠਲ ਇਕੱਠੇ ਕਰਕੇ। ਤੇ ਕੱਪੜੇ ਧੋਣ ਵਾਲੇ ਪਏ ਨੇ ਬਾਹਰ। ਤੇ ਆਪਣੇ ਹੋ ਰਹੇ ਸੀਗੇ ਕੱਪੜੇ ਤੈਹਾਂ ਵਾਲੇ ਬਾਹਲੇ। ਤੇ ਅੱਜ ਆਪਣੀ ਲਾਈ ਜਾਂਦੀ ਤੈਹਾਂ।
ਤੇ ਹੈਂਡਲ ਟੁੱਟ ਗਿਆ ਸਕੂਟਰੀ ਦਾ ਹੈਂਡਲ।
ਮੈਂ ਜਾਣਾ ਸੀ ਅੱਜ ਦਵਾਈ ਨੂੰ। ਤੇ ਅੱਜ ਮੈਂ ਗਈ ਨਹੀਂ, ਮੈਨੂੰ ਐ ਸੀ ਕਈ ਵਾਰੀ ਮੈਂ ਲੇਟ ਨਾ ਹੋ ਜਾ, ਮੈਂ ਕਵੇਲਾ ਜਿਹਾ ਹੋ ਗਿਆ ਸੀ ਮੈਨੂੰ। ਕੱਲ੍ਹ ਨੂੰ ਆਪਾਂ ਜਾਣਾ ਗਾ ਫੱਤੇ ਗੋਡਾ ਦਿਖਾਉਣ ਦੁਬਾਰੇ। ਗੋਡੇ ਦਾ ਮੇਰੇ ਨਿਕਲ ਗਿਆ ਸੀਗਾ ਹੱਡ। ਗੋਡੇ ਤੇ ਇਹਦੇ ਪੱਟੀ ਲੱਗੀ ਹੋਈ, ਹੱਡ ਨਿਕਲ ਗਿਆ ਸੀ ਗੋਡੇ ਦਾ। ਤੇ ਹੁਣ ਮੈਂ ਕੱਲ੍ਹ ਨੂੰ ਫੇਰ ਦਿਖਾ ਕੇ ਆਉਣਾ ਗੋਡਾ। ਤੇ ਅੱਜ ਨੂੰ ਆਪਣੀ ਨੂੰ ਆ ਰਹੀ ਹੈ ਹਨੇਰੀ ਵੀ ਮੈਂ ਵਗ ਜਾ, ਸਹੀ ਤਾਂ ਵਗ ਜਾ। ਤੇ ਪਰ ਆਪਾਂ ਅੱਜ ਨੂੰ ਹਜੇ ਜਾਣ ਨਹੀਂ ਦੇਣਾ।
ਹੋਰ ਜਾਊਂਗੀ ਪਰਸੋਂ ਮੈਂ।
ਅੱਜ ਤਾਂ ਹੀ ਕਰਦੀ ਰਹਿੰਦੀ ਹੈ ਜਾਣ ਜਾਣ ਨੂੰ।
ਹੋਰ।
ਹਜੇ ਅੱਜ ਨੂੰ ਜਾਣ ਨਹੀਂ ਦਿੰਦੇ ਆਪਾਂ।
ਨਾ ਬਈ।
ਹਜੇ
ਜਾਊਂਗੀ ਮੈਂ। ਹੁਣ
ਕਈ ਦਿਨ ਨਹੀਂ ਆਪਾਂ ਜਾਣ ਦਿੰਦੇ ਅੱਜ ਨੂੰ। ਫਿਰ ਆਪਾਂ ਡਾਹੀ ਹੋਈ ਆ ਮਸ਼ੀਨ ਤੇ ਹਜੇ ਆਪਣੀ ਲੜਾਕੋ ਦੇਖੂਗੀ ਮਸ਼ੀਨ ਨਾ ਚਲਾਉਂਦਾ।
ਪਿੰਡ। ਪਿੰਡ ਜਾਊਂਗੀ ਮੈਂ ਤਾਂ। ਛੂਟ ਤਾਂ ਲੈ ਜੂੰਗੀ, ਕਿਹੜਾ ਦੇਵੇਂਗੀ? ਐ ਤੇਜੋ, ਕਿਹੜਾ ਸੂਟ ਦੇਵੇਂਗੀ? ਹੋਰ ਇਹ ਤਾਂ ਪਾਇਆ ਹੋਇਆਗਾ, ਜਾਂ ਤਾਂ ਨਵਾਂ ਦੇਈਂ। ਲੈ ਤੇਜੋ ਤੇ ਮੈਨੂੰ ਦੇਊਗੀ ਨਵੇਂ ਕੱਪੜੇ ਹੁਣ। ਕਿਹੋ ਜਿਹਾ ਸੂਟ ਦੇਵੇਂਗੀ ਤੇਜੋ?
ਇਹ ਆਹ ਦੂੰਗੀ।
ਇਹ ਦੇਵੇਂਗੀ?
ਹਾਂ, ਲਾਲ ਵੀ।
ਨਾ, ਮੈਂ ਨਹੀਂ ਤੇਜੋ, ਮੈਂ ਤਾਂ ਦੂਜੇ ਲਿਜਾਊਂਗੀ ਸਲੀਨ ਦਾ ਨਵਾਂ ਸੂਟ।
ਹਾਂ, ਉਹ ਹੋ ਲੈ ਜਾਣਾ।
ਲੈ ਕੇ ਦੇ ਦੀਂ ਫਿਰ ਮੈਨੂੰ।
ਦੇ ਦੂੰਗਾ।
ਹੈਂ?
ਦੇ ਦੂੰਗਾ।
ਤੂੰ ਸਾਡੀ ਛੋਟੀ ਤੇਜੋ ਹੁੰਦੀ ਹੈ, ਫਿਰ ਮੈਂ ਕਹੂੰਗੀ ਜਾ ਕੇ ਪਿੰਡ ਵੀ ਮੈਨੂੰ ਛੋਟੀ ਤੇਜੋ ਨੇ ਸੂਟ ਲੈ ਕੇ ਦਿੱਤਾਗਾ।
ਹਾਂ।
ਚੰਗਾ?
ਠੀਕ।
ਠੀਕ ਹੈ।
ਤੇ ਵੀ ਆਪਾਂ ਵੀ ਚੂੜੀਆਂ ਲਿਆਵਾਂਗੇ।
ਹਾਂ, ਕੜਾ ਵੀ ਲਿਆਵਾਂਗੇ।
ਹਾਂ, ਚੂੜੀਆਂ।
ਹਾਂ, ਠੀਕ ਹੈ।
ਚੂੜੀਆਂ ਵੀ ਲਿਆਵਾਂਗੇ।
ਆ ਜ਼ਬਾਨ ਕਿੱਥੋਂ ਚੱਲਦੀ ਐ ਇੰਨੀ ਤੇਰੀ?
ਅੱਜ ਝੂਠ ਕਿੱਥੋਂ ਚੱਲਦਾ?
ਝੂਠ ਕਿੱਥੋਂ ਚੱਲਦਾ ਗਾ? ਤੇ ਜੋ ਮੇਰੇ ਨਾਲ ਕੱਪੜਾ ਦੀ ਤੈਅ ਤਾਂ ਲਵਾ ਦੇ। ਭੈਣ ਨਹੀਂ ਮੇਰੀ ਛੋਟੀ ਫਿਰ। ਹੈਂ ਤੇਜੋ? ਲਵਾ ਦੇ ਭੜਕੇ।
ਲਵਾਉਣੀ ਆ।
ਕੰਮ ਲੇਟ ਹੋ ਰਹੇ ਨੇ ਪਹਿਲੇ ਹੀ ਮੇਰੇ।
ਤੇਰੇ
ਹੈਂ ਤੇਜੋ?
ਕੰਮ ਲੇਟ ਕਰ ਤੂੰ।
ਪਹਿਲਾਂ ਆਪਾਂ ਬੈਠੇ ਸੀ ਧੁੱਪੇ ਤੇ ਫਿਰ ਅੱਜ ਕਹਿੰਦੀ ਛਾਵੇਂ ਚੱਲੀਏ, ਫਿਰ ਆਪਾਂ ਆ ਗਏ ਜੀ ਅੰਦਰ।
ਆ ਤਾਂ ਲੇੜ ਮਾਰਨ ਵਾਲੀ ਪਹੁੰਚੇ ਤੇ ਫਿਰ ਲਾ ਲਾਂਗੇ ਤਾਂ।
ਹਾਂ, ਇਹਨੂੰ ਤਾਂ ਰਹਿਣ ਦੇ ਅੱਜ ਜੀ। ਤੇ ਦਾਦੀ ਕਿੱਥੇ ਗਈ ਕੁੜੇ?
ਹੈਂ?
ਤੇਰੀ ਦਾਦੀ?
ਮੇਰੀ ਦਾਦੀ, ਮੇਰੀ ਦਾਦੀ ਬੱਕਰੀਆਂ ਚਾਰਨ ਗਈ।
ਬੱਕਰੀਆਂ ਚਾਰਨ।
ਨਾਲੇ ਮੇਰਾ ਦਾਦੀ ਆ ਰਹੀ ਹੈ।
ਹਾਂ।
ਨਾਲੇ ਮੇਰਾ ਦਾਦੂ ਆ ਰਿਹਾ।
ਕਿੱਥੇ ਆ ਰਿਹਾ?
ਆ।
ਨਾ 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 ਤੇਜੋ, ਨਾ ਕੱਪੜੇ ਨਾ ਖਰਾਬ ਕਰ ਭੜਕੇ, ਤਾਂ ਮਸਾਂ ਲਾਉਣੀ ਆ ਮੈਂ।
ਮੈਂ ਤੇਰੇ ਨਾਲ ਤਿਆਰ ਕਰਾਈ ਜਾਂਦੀ।
ਨਾ, ਰਹਿਣ ਦੇ ਭੜਕੇ, ਮੈਂ ਤਾਂ ਆਪੇ ਕਰ ਲੂੰਗੀ, ਤਾਂ ਖਰਾਬ ਹੀ ਕਰਦੀ ਕੰਮ ਮੇਰਾ।
ਕੀ?
ਤੇਜੋ ਤਾਂ ਤਪਾਉਣ ਨੂੰ ਆ ਜਾਂਦੀ ਹੈਗੀ ਮੇਰੇ ਕੋਲੇ।
ਕੀ ਹੋ ਜਾਣੀ ਹੈ ਮੈਂ?
ਤਪਾਉਣ ਨੂੰ ਆ ਜਾਂਦੀ ਹੈਗੀ।
ਕੀ ਹੋ?
ਮਦਦ ਤਾਂ ਕਰਦੀ ਨਹੀਂ ਮਾੜੀ ਮੋਟੀ ਮੇਰੀ ਤੂੰ।
ਮਦਦ ਕਿਹੜੀ ਵਾਲੀ ਐ, ਖਲਿਆਰੇ ਪਾ ਦੇ ਥੋੜੇ। ਟਾਈਮ ਕਿੰਨਾ ਕੁ ਹੋ ਗਿਆ ਆਜੂ?
11, 12 ਵੱਜ ਕੇ 5 ਮਿੰਟ ਹੋ ਗਏ।
ਚਾਹ ਨਾ ਬਣਾ ਲਈਏ?
12 ਵੱਜ ਗਏ, 12 ਵੱਜ ਗਏ ਬਈ, ਚਾਹ ਵਾਲੋ।
ਪਹਿਲਾਂ ਕੀ ਕਹਿੰਦੇ ਹੁੰਦੇ ਅੱਜ?
ਤੂੰ ਜਾਏਂਗੀ?
12 ਵੱਜ ਗਏ ਕਰੈੜ ਕੁੱਤੇ ਭੱਜ ਗਏ, ਵੀ ਲੱਡੂਆਂ ਦੀ ਮੌਜ ਬਣ ਗਈ। ਐਂ ਕਹਿੰਦੇ ਹੁੰਦੇ ਸੀ ਨਾ ਜਦ ਤੂੰ।
12 ਵੱਜ ਗਏ, ਫਿਰ ਫਿਰ ਕੁੱਤੇ ਭੱਜ ਗਏ।
ਕੁੱਤੇ ਭੱਜ ਗਏ। 12 ਵੱਜ ਗਏ, 12 ਵੱਜ ਗਏ, ਚਾਹ ਵਾਲੋ ਕਹਦੇ।
ਕੁੱਤੇ ਵਾਲੀ ਆ।
ਚਾਹ ਵਾਲੋ। ਵੱਡੀ ਮੰਮਾ ਨੂੰ ਕਹੇ, ਮੰਮਾ ਚਾਹ ਵਾਲਾ ਕਹਦੇ।
ਚਾਹ ਵਾਲਾ।
ਤੇ ਇਹ ਮੰਗੀ ਜਾਂਦੇ ਨੇ ਚਾਹ ਤੇ ਆਜੂ ਕਰੀ ਜਾਂਦੀ ਹੈ ਕੱਪੜਿਆਂ ਦੀਆਂ ਤੈਹਾਂ ਤੇ ਮੈਂ ਬਣਾ ਕੇ ਦਿੰਦੀ ਇਹਨਾਂ ਨੂੰ ਚਾਹ।
ਚਾਹ।
ਤੇ ਬੈਲ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ।
ਚਾਹ ਪੀ ਲਾ।
ਤੇ ਧੰਨਵਾਦ ਜੀ।
ਮੰਮਾ। ਖਿਚੜੀ।